ਜਦੋਂ ਵਕਤ ਇਨਸਾਨ ਤੇ ਆਣ ਪੈਂਦਾ ਤੇ ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ, ਖੋਟੇ ਖਰੇ ਦੀ ਕੋਈ ਨਹੀਂ ਪਰਖ ਕਰਦਾ ਤੇ ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ। ਇਹ ਦੁਨੀਆ ਦਾ ਦਸਤੂਰ ਹੈ ਜੀ, ਇਹ ਐਸੇ ਤਰ੍ਹਾਂ ਹੀ ਚੱਲੀ ਜਾਂਦਾ ਤੇ ਐਸੇ ਤਰ੍ਹਾਂ ਹੀ ਚੱਲੀ ਜਾਣਾ। ਇਹ ਅੱਗੇ ਅੱਗੇ ਤਾਂ ਸਮਾਂ ਉਸ ਤੋਂ ਵੀ ਜ਼ਿਆਦਾ ਮਾੜਾ ਆਉਣਾ ਹੈ। ਪਰ ਮੈਂ ਕਹਿੰਦੀ ਹਾਂ ਵੀ ਤੁਸੀਂ ਇਹਨੂੰ ਦਿਲ ਤੇ ਨਾ ਲਾਓ ਇਹਨਾਂ ਚੀਜ਼ਾਂ ਨੂੰ, ਵੀ ਸਾਡਾ ਉਹਨੇ ਐਂ ਕਰਤਾ, ਸਾਡਾ ਉਹਨੇ ਐਂ ਕਰਤਾ। ਤੁਸੀਂ ਆਪਦੀ ਜ਼ਿੰਦਗੀ ਵਧੀਆ ਜਿਓ, ਵਧੀਆ ਤੁਸੀਂ ਖੁਸ਼ ਹੋ ਕੇ ਰਹੋ ਤੇ ਆਪਦੀ ਜ਼ਿੰਦਗੀ ਨੂੰ ਸਵਸਥ ਰੱਖੋ ਤੇ ਹੱਸਦੇ ਰਿਹਾ ਕਰੋ, ਸਾਰਾ ਦਿਨ ਤੁਸੀਂ ਖੁਸ਼ ਰਿਹਾ ਕਰੋ। ਜਦੋਂ ਆਪਾਂ ਜ਼ਿਆਦਾ ਦਿਲ ਤੇ ਲਾਉਣ ਲੱਗ ਜਾਂਦੇ ਆ ਤੇ ਆਪਣੀ ਉਦੋਂ ਜ਼ਿੰਦਗੀ, ਲਾਈਫ ਆਪਣੀ ਖਰਾਬ ਹੋਣ ਲੱਗ ਜਾਂਦੀ ਹੈ। ਮੈਂ ਤੁਹਾਨੂੰ ਇਹ ਕਹਿਣੀ ਆ ਵੀ ਤੁਸੀਂ 1 ਘੰਟਾ ਆਪਦੀ ਸਰੀਰ ਨੂੰ ਜ਼ਰੂਰ ਦਿਆ ਕਰੋ ਜੀ। ਤੁਸੀਂ 24 ਘੰਟਿਆਂ ਦੇ ਵਿੱਚੋਂ 1 ਘੰਟਾ ਆਪਦੇ ਸਰੀਰ ਨੂੰ ਦੇਣਾ ਬਹੁਤ ਚੰਗੀ ਗੱਲ ਆ। ਆਯੁਰਵੈਦ ਵੀ ਕਹਿੰਦਾ ਹੈਗਾ ਵੀ ਤੁਸੀਂ 24 ਘੰਟਿਆਂ ਦੇ ਵਿੱਚੋਂ 1 ਘੰਟਾ ਆਪਦੀ ਬੋਡੀ ਵਾਸਤੇ ਜ਼ਰੂਰ ਕੱਢੋ, ਇਹਨੂੰ ਸਵਾਰੋ, ਇਹਨੂੰ ਤੁਸੀਂ ਵਧੀਆ ਸਵਸਥ ਬਣਾਓ, ਤੁਸੀਂ ਘੁੰਮੋ, ਯੋਗਾ ਕਰੋ। ਤੇ ਤੁਸੀਂ ਮਤਲਬ ਜਿਵੇਂ ਆਪਾਂ ਸੁਬਾਹ, ਰਾਤ ਨੂੰ ਜਲਦੀ ਸੌਂ ਜਾਣਾ, ਸੁਬਾਹ ਜਲਦੀ ਉੱਠ ਖੜ੍ਹਨਾ, ਉੱਠ ਕੇ ਆਪਾਂ ਘੰਟਾ ਬਾਹਰ ਨਿਕਲੇ, ਆਪਾਂ ਪਾਰਕ ਦੇ ਵਿੱਚ ਗਏ ਜਾਂ ਮਤਲਬ ਖੁੱਲ੍ਹੇ ਰੋਡ ਤੇ ਘੁੰਮ ਲਏ ਆਪਾਂ। ਤੁਸੀਂ ਘੁੰਮੋ ਜਿੰਨਾ ਚਿਰ, ਅੱਧਾ ਘੰਟਾ ਘੁੰਮੋ, 15 ਮਿੰਟ ਘੁੰਮੋ, ਜਿੰਨਾ ਚਿਰ ਤੁਸੀਂ ਘੁੰਮ ਸਕਦੇ ਆ ਓਨਾ ਤੁਸੀਂ ਘੁੰਮੋ। ਤੇ ਉਸ ਤੋਂ ਬਾਅਦ ਤੁਸੀਂ ਥੋੜ੍ਹਾ ਬਹੁਤਾ ਯੋਗਾ ਕਰਿਆ ਕਰੋ ਜੀ, ਥੋੜ੍ਹਾ ਬਹੁਤਾ ਤੁਸੀਂ ਆਪਦੀਆਂ ਐਕਸਰਸਾਈਜ਼ਾਂ ਕਰਿਆ ਕਰੋ ਤਾਂ ਕਿ ਸਾਰਾ ਦਿਨ ਤੁਹਾਡਾ ਸਵਸਥ ਰਹੇ। ਜੇ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਲਓਗੇ ਵੀ ਅਸੀਂ ਘੁੰਮਣਾ ਹੈ ਤੇ ਅਸੀਂ ਐਕਸਰਸਾਈਜ਼ਾਂ ਕਰਨੀਆਂ ਨੇ ਤੇ ਅਸੀਂ ਯੋਗਾ ਕਰਨਾ, ਤਾਂ ਤੁਹਾਡਾ 2-3 ਦਿਨਾਂ ਦੇ ਵਿੱਚ ਹੀ ਤੁਹਾਡਾ ਸਰੀਰ ਵਧੀਆ ਕੰਮ ਕਰਨ ਲੱਗ ਜੂਗਾ, ਵਧੀਆ ਤੁਸੀਂ ਖੁਸ਼ ਰਹਿਣ ਲੱਗ ਜਾਓਗੇ। ਜਦੋਂ ਤੁਸੀਂ ਐਕਸਰਸਾਈਜ਼ਾਂ ਕਰੋਗੇ ਤਾਂ ਐਟੋਮੈਟਿਕਲੀ ਹੀ ਆਪਣੇ ਖੁਸ਼ੀ ਆਉਣ ਲੱਗ ਜਾਂਦੀ ਹੈ ਜੀ ਚਿਹਰੇ ਤੇ, ਕਿਉਂਕਿ ਆਪਣੇ ਖੂਨ ਦਾ ਸਰਕਲ ਸਹੀ ਬਣ ਜਾਂਦਾ। ਆਪਾਂ ਜਦੋਂ ਜ਼ਿਆਦਾ ਦਿਮਾਗ ਤੇ ਗੱਲਾਂ ਲਾਉਣ ਲੱਗ ਜਾਂਦੇ ਹਾਂ ਵੀ ਫਲਾਣੇ ਨੇ ਮੇਰੇ ਵਕਤ ਪਏ ਤੋਂ ਆਹ ਨਹੀਂ ਕੀਤਾ, ਫਲਾਣੇ ਨੇ ਮੇਰੇ ਵਕਤ ਪੈ ਗਿਆ ਸੀ ਆਹ ਨਹੀਂ ਕੀਤਾ, ਜਾਂ ਮੈਨੂੰ ਉਹਦੀ ਲੋੜ ਸੀ, ਮੇਰੇ ਲੋੜ ਵੇਲੇ ਮੇਰੇ ਕੰਮ ਨਹੀਂ ਆਇਆ, ਉਹ ਐਵੇਂ ਆਪਾਂ ਟਾਈਮ ਵੇਸਟ ਕਰਦੇ ਹਾਂ ਜੀ। ਅਗਲੇ ਦੇ ਕੋਈ ਯਾਦ ਨਹੀਂ ਆਪਾਂ ਵੀ ਮੈਂ ਉਹਦੇ ਗਿਆ ਕਿ ਨਹੀਂ, ਜਾਂ ਮੇਰੇ ਬਾਰੇ ਉਹ ਕੀ ਸੋਚੂਗਾ, ਉਹਦੇ ਕੋਈ ਯਾਦ ਨਹੀਂ। ਆਪਾਂ ਤਾਂ ਆਪਦਾ ਟਾਈਮ ਵੇਸਟ ਕਰ ਲੈਣੀ। ਜੇ ਤਾਂ ਕੋਈ ਆਇਆ ਤਾਂ ਬਾਹ ਭਲੀ ਹੈ, ਨਹੀਂ ਕੋਈ ਆਇਆ ਤਾਂ ਬਾਹ ਭਲੀ ਹੈ। ਇਹ ਦੁਨੀਆ ਦਾ ਦਸਤੂਰ ਹੈ, ਇਸੇ ਤਰ੍ਹਾਂ ਹੀ ਚੱਲੀ ਜਾਂਦਾ ਹੈਗਾ। ਤੇ ਜਦੋਂ ਆਪਣੇ ਤੇ ਟਾਈਮ ਮਾੜਾ ਆਉਂਦਾ, ਮੈਂ ਮੰਨਦੀ ਹਾਂ ਇਸ ਗੱਲ ਨੂੰ ਵੀ ਉਦੋਂ ਰੱਸੀਆਂ ਦੇ ਵੀ ਆਪਾਂ ਨੂੰ ਸੱਪ ਦਿਸਣ ਲੱਗ ਜਾਂਦੇ ਨੇ, ਕਿਉਂਕਿ ਆਪਣੇ ਤੇ ਟਾਈਮ ਮਾੜਾ ਆਇਆ ਹੁੰਦਾ ਉਸ ਟਾਈਮ ਤੇ ਆਪਣੀਆਂ ਲੱਤਾਂ ਵਜਨ ਨਹੀਂ ਝੱਲਦੀਆਂ ਹੁੰਦੀਆਂ। ਪਰ ਉਦੋਂ ਸ਼ਾਂਤੀ ਰੱਖੋ ਥੋੜ੍ਹੀ ਜਿਹੀ, ਰੱਖਣੀ ਤਾਂ ਬਹੁਤ ਔਖੀ ਹੈ, ਪਰ ਸ਼ਾਂਤੀ ਰੱਖੋ ਥੋੜ੍ਹੀ ਜਿਹੀ। ਆਪਦੇ ਦਿਮਾਗ ਨੂੰ ਕਹੋ ਵੀ ਇਹ ਮੇਰੇ ਤੇ ਪਿਆ ਤੇ ਮੈਨੂੰ ਹੀ ਕੱਟਣਾ ਪੈਣਾ, ਦੂਜਾ ਨਹੀਂ ਕੋਈ ਕੱਟ ਸਕਦਾ ਜੀ। ਆਪਣਾ ਦੁੱਖ ਆ ਕੇ ਦੂਜਾ ਨਹੀਂ ਕੋਈ ਕੱਟ ਸਕਦਾ। 2 ਦਿਨ ਬਰਾਜੂਗਾ ਆਪਾਂ ਨੂੰ, 3 ਦਿਨ ਬਰਾਜੂ, ਚੌਥੇ ਦਿਨ ਅਗਲਾ ਕਹਿ ਦੂਗਾ ਇਹਦੇ ਤਾਂ ਉਹੀ ਬੈਣ ਨੇ ਤੇ ਉਹੀ ਦੁੱਖ ਨੇ ਇਹਦੇ।
ਆਪਾਂ ਇਹਦੇ ਕੋਲੇ ਰੋਜ਼ ਕੀ ਲੈਣ ਜਾਣਾ ਹੈਗਾ। ਇਹ ਫਾਲਤੂ ਦੀਆਂ ਗੱਲਾਂ ਹੁੰਦੀਆਂ ਜੀ, ਇਹਨਾਂ ਨੂੰ ਦਿਮਾਗ ਦੇ ਨਾ ਬਿਠਾਓ ਤੁਸੀਂ। ਜਿੰਨਾ ਤੁਸੀਂ ਦਿਮਾਗ 'ਤੇ ਬਿਠਾਓਗੇ, ਤੁਹਾਡੀ ਸਿਹਤ ਓਨੀ ਹੀ ਖਰਾਬ ਹੋਈ ਜਾਂਦੀ ਹੈ। ਮੈਂ ਤਾਂ ਇਹੀ ਉਮੀਦ ਕਰਦੀ ਰਹਿੰਦੀ ਹਾਂ ਵੀ ਤੁਸੀਂ ਵਧੀਆ ਮੇਰੇ ਵੀਰ, ਮੇਰੀਆਂ ਭੈਣਾਂ, ਵਧੀਆ ਮਤਲਬ ਕਿ ਆਪਦੇ ਸਰੀਰ ਨੂੰ ਤੁਸੀਂ ਵਧੀਆ ਬਣਾ ਕੇ ਰੱਖਿਆ ਕਰੋ, ਆਪਦੇ ਦਿਮਾਗ ਨੂੰ ਤੁਸੀਂ ਖੁਸ਼ੀ ਵਾਲੇ ਪਾਸੇ ਲਾਇਆ ਕਰੋ, ਦੁਖੀ ਵਾਲੇ ਪਾਸੇ ਨਾ ਲਾਇਆ ਕਰੋ, ਕਿਉਂਕਿ ਦੁੱਖ ਤਾਂ ਆਪਣੇ ਅੰਦਰ ਹੁੰਦੇ ਆ ਜੀ। ਉਹਨੂੰ ਜੇ ਆਪਾਂ ਬਾਹਲਾ ਦਿਮਾਗ 'ਤੇ ਲਾਉਣ ਲੱਗ ਜਾਂਦੇ ਹਾਂ, ਉਹ ਆਪਣੇ ਦਿਨ ਉਦੋਂ ਵੀ ਦੁਖੀ ਆ ਜਾਂਦੇ ਨੇ। ਜਿਹੜੇ ਦੁੱਖ ਆਪਾਂ ਦੇਖੇ ਹੁੰਦੇ ਨਾ, ਉਦੋਂ ਵੀ ਜ਼ਿਆਦਾ ਦੁਖੀ ਆਪਣੇ ਦਿਨ ਆ ਜਾਂਦੇ ਨੇ ਅਤੇ ਆਪਾਂ ਨੂੰ ਫਿਰ ਔਖਾ ਬਹੁਤ ਹੋ ਜਾਂਦਾ ਹੈਗਾ ਜ਼ਿੰਦਗੀ ਕੱਟਣਾ। ਅਤੇ ਮੈਂ ਤਾਂ ਤੁਹਾਨੂੰ ਇਹੀ ਕਹਿੰਦੀ ਆ ਵੀ ਤੁਸੀਂ ਆਪਦੇ ਸਰੀਰ ਦੀ ਸੰਭਾਲ ਰੱਖੋ ਅਤੇ ਤੁਸੀਂ ਘੁੰਮਦੇ ਰਿਹਾ ਕਰੋ, ਖੁਸ਼ ਰਿਹਾ ਕਰੋ ਅਤੇ ਜ਼ਿਆਦਾ ਦਿਮਾਗ 'ਤੇ ਦਿਲ 'ਤੇ ਗੱਲਾਂ ਨਾ ਲਾਇਆ ਕਰੋ ਜੀ। ਵਕਤ ਮਾੜੀ ਚੀਜ਼ ਹੈ, ਜਦੋਂ ਪੈਂਦਾ ਉਦੋਂ ਤਾਂ ਆਪਾਂ ਨੂੰ ਬਹੁਤ ਕੁਛ ਇਹ ਦਿਖਾ ਦਿੰਦਾ ਅਤੇ ਬਹੁਤ ਕੁਛ ਹੀ ਇਹ ਸਿਖਾ ਜਾਂਦਾ, ਸਿਖਾ ਕੇ ਵੀ ਆਪਾਂ ਨੂੰ ਬਹੁਤ ਕੁਛ ਜਾਂਦਾ। ਉਦੋਂ ਸਿੱਖੋ ਵਕਤ ਤੋਂ ਤੁਸੀਂ। ਵਕਤ ਪੈ ਤਾਂ ਚਲੋ ਗਿਆ, ਪਹਿਲੀ ਗੱਲ ਤਾਂ ਆਪਾਂ ਕਾਹਨੂੰ ਮਾੜਾ ਵਕਤ ਕਿਸੇ 'ਤੇ ਆਵੇ, ਜੇ ਆ ਗਿਆ ਤਾਂ ਉਹ ਤੋਂ ਤੁਸੀਂ ਕੁਛ ਸਿੱਖੋ ਵੀ ਇਹ ਮੇਰੇ 'ਤੇ ਆਇਆ ਸੀ ਅਤੇ ਮੇਰੇ 'ਤੇ ਕਿਹੋ ਜਿਹੇ ਦਿਨ ਨਿਕਲੇ ਅਤੇ ਕੌਣ ਮੇਰੇ ਨਾਲ ਸੀ ਅਤੇ ਕੌਣ ਮੇਰੇ ਨਾਲ ਮੇਰੇ ਖੜ੍ਹਾ ਸੀ ਅਤੇ ਕੌਣ ਮੇਰੇ ਉਸ ਟਾਈਮ 'ਤੇ ਮੇਰੇ ਕੋਲੇ ਆਇਆ ਸੀਗਾ। ਉਹਨਾਂ ਨੂੰ ਗੱਲਾਂ ਨੂੰ ਯਾਦ ਕਰੋ ਜੀ, ਬਾਹਲਾ ਦਿਮਾਗ 'ਤੇ ਨਾ ਲਾਇਆ ਕਰੋ। ਬਸ ਇੰਨਾ ਹੀ ਬਹੁਤ ਹੁੰਦਾ ਜਿੰਨਾ ਕੁ ਆਪਣਾ ਬਸ ਆਪਾਂ ਰੱਖ ਲਿਆ ਵੀ ਹਾਂ, ਜਿੰਨਾ ਕੁ ਅਗਲਾ ਆ ਗਿਆ ਉਨਾ ਕੁ ਆਪ ਚਲੇ ਜਾਓ। ਕੋਈ ਆਪਾਂ ਇਹ ਥੋੜ੍ਹੇ ਵੀ ਅਗਲੇ ਦੇ ਧਰਨਾ ਮਾਰ ਕੇ ਬੈਠਣਾ ਹੈਗਾ, ਅਗਲਾ ਤਾਂ 2 ਦਿਨ ਰਿਹਾ ਅਤੇ ਆਪਾਂ ਹੁਣ ਉੱਥੇ 20 ਦਿਨ ਲਾ ਕੇ ਆਵਾਂਗੇ ਤਾਂ ਜ਼ਿਆਦਾ ਹੋਊਗਾ। ਠੀਕ ਹੈ, ਜਿੰਨਾ ਕੁ ਟਾਈਮ ਤੇਰੇ ਕੋਲ ਸੀ ਭਾਈ ਸਾਡੇ ਕੋਲੇ ਹੈ। ਆਪਦੇ ਸਰੀਰ ਨੂੰ ਵਕਤ ਜ਼ਰੂਰ ਦਿਓ, ਆਪਦੇ ਸਰੀਰ ਨੂੰ ਟਾਈਮ ਜ਼ਰੂਰ ਦਿਓ। ਇੰਨਾ ਕੁ ਕਹਿੰਦੇ ਹੋਏ ਮੈਂ ਮਤਲਬ ਕਿ ਵੀਡੀਓ ਦੀ ਸਮਾਪਤੀ ਕਰਦੀ ਹਾਂ ਜੀ। ਜੇ ਤੁਹਾਨੂੰ ਚੰਗੀ ਲੱਗੀ ਮੇਰੀ ਵੀਡੀਓ ਤਾਂ ਤੁਸੀਂ ਮਤਲਬ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਤੇ ਵੱਧ ਤੋਂ ਵੱਧ ਮੈਨੂੰ ਕਮੈਂਟ ਕਰਕੇ ਤੁਸੀਂ ਦੱਸਿਆ ਕਰੋ ਵੀ ਤੁਹਾਨੂੰ ਕਿਹੋ ਜਿਹੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਅਤੇ ਕਿਹੋ ਜਿਹੀਆਂ ਆਪਾਂ ਵੀਡੀਓ ਲੈ ਕੇ ਆਈਏ ਜੀ। ਸਿਹਤ ਸੰਬੰਧੀ ਆਪਣਾ ਚੈਨਲ ਹੈ ਜੀ, ਆਪਾਂ ਸਿਹਤ ਸੰਬੰਧੀ ਹੀ ਪਾਉਂਦੇ ਹਾਂ ਵੀਡੀਓ ਅਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਧੰਨਵਾਦ ਜੀ।